ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ channel JJ Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਆਪਣੀ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਗਰੀਬ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਆਪਣੇ ਚੈਨਲ ਨੂੰ ਮਿੱਤਰੋ ਜਰੂਰ ਸਬਸਕ੍ਰਾਈਬ ਕਰੋ। ਅੱਜ ਆਪਾਂ ਤੁਹਾਡੀ ਡਿਮਾਂਡ ਤੇ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ, ਸ਼ਾਨਦਾਰ, ਘੱਟ ਬਜਟ ਦੇ ਵਿੱਚ ਬਣਿਆ ਹੋਇਆ ਘਰ ਮਿੱਤਰੋ। ਤੇ ਆਪਾਂ ਘਰ ਦੀ ਜਾਣਕਾਰੀ ਪੂਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਮਿੱਤਰੋ, ਤੁਸੀਂ ਦੇਖ ਸਕਦੇ ਹੋ ਜਦ ਆਪਾਂ ਘਰ ਦੀ ਐਂਟਰੀ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਆਪਾਂ ਨੂੰ ਆਉਂਦਾ ਜੀ ਬਹੁਤ ਹੀ ਖੁੱਲ੍ਹਾ ਡੁੱਲ੍ਹਾ ਵਿਹੜਾ। ਪੂਰੇ ਵਿਹੜੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਟਾਇਲ ਦਾ ਜੋ ਫਰਸ਼ ਆ ਮਾਲਕਾਂ ਨੇ ਲਗਵਾ ਰੱਖਿਆ ਜੀ। ਤੇ 8 ਫੁੱਟ ਦਾ ਘਰ ਨੂੰ ਤਕਰੀਬਨ ਗੇਟ ਲੱਗਿਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਖੁੱਲ੍ਹੀ ਡੁੱਲ੍ਹੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਤੇ ਘਰ ਦੀ ਲੁੱਕ ਦੇਖੋ ਮਿੱਤਰੋ, ਕਿੰਨਾ ਸ਼ਾਨਦਾਰ ਤੇ ਸੋਹਣਾ ਇਹ ਘਰ ਬਣਿਆ ਹੋਇਆ ਜੀ। ਤੇ ਮਿੱਤਰੋ, ਇਹ ਘਰ ਦੇ ਵਿੱਚ ਆਪਾਂ ਨੂੰ 3 ਬੈੱਡਰੂਮ, 2 ਬਾਥਰੂਮ ਤੇ 2 ਸਟੋਰ ਰੂਮ ਦੇਖਣ ਨੂੰ ਮਿਲਣਗੇ ਜੀ। ਇਹ ਵਿਹੜੇ ਦੇ ਵਿੱਚ ਇੱਕ ਫਰੰਟ ਦੇ ਉੱਤੇ ਬਾਥਰੂਮ ਬਣਿਆ ਹੋਇਆ ਜੀ। ਤੇ ਤੁਸੀਂ ਦੇਖ ਸਕਦੇ ਹੋ ਜਿੰਨਾ ਵੀ ਘਰ ਦੇ ਵਿੱਚ ਮਿੱਤਰੋ ਗੇਟ ਗਰਿੱਲਾਂ ਦਾ ਕੰਮ ਹੈ ਜਾਂ ਵਿੰਡੋਆਂ ਦਾ ਕੰਮ ਹੈ, ਜਿੰਨਾ ਵਾਟਰ ਸਪਲਾਈ ਇਲੈਕਟ੍ਰੀਸਿਟੀ ਦਾ ਕੰਮ ਹੈ, ਪੂਰਾ ਪ੍ਰੋਪਰ ਤਰੀਕੇ ਨਾਲ ਹੋ ਰੱਖਿਆ ਜੀ। ਸਭ ਤੋਂ ਪਹਿਲਾਂ ਮਿੱਤਰੋ ਤੁਸੀਂ ਦੇਖ ਸਕਦੇ ਹੋ ਇਹ ਆਪਣਾ ਰੂਮ ਆ ਗਿਆ ਜੀ। ਤੁਸੀਂ ਦੇਖ ਸਕਦੇ ਹੋ ਕਿੰਨਾ ਖੁੱਲ੍ਹਾ ਡੁੱਲ੍ਹਾ ਇਹ ਬੈੱਡਰੂਮ ਮਾਲਕਾਂ ਨੇ ਬਣਵਾ ਰੱਖਿਆ ਜੀ। ਘਰ ਦੇ ਵਿੱਚ ਮਿੱਤਰੋ ਜਿੰਨਾ ਵੀ ਰੰਗ ਰੋਗਨ ਦਾ ਕੰਮ ਹੈ ਉਹ ਪੂਰਾ ਪ੍ਰੋਪਰ ਤਰੀਕੇ ਨਾਲ ਹੋ ਰੱਖਿਆ। ਘਰ ਦੇ ਵਿੱਚ ਇੱਕ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ। ਜਿਹਨੇ ਵੀ ਇਹ ਘਰ ਖਰੀਦਣਾ ਮਿੱਤਰੋ, ਸਿੱਧਾ ਆਪਣਾ ਸਮਾਨ ਲਿਆ ਕੇ ਰਿਹਾਇਸ਼ ਕਰੋ, ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ। ਤੇ ਨਾਲ ਹੀ ਆਪਣਾ ਇਹ ਦੂਸਰਾ ਬੈੱਡਰੂਮ ਆ ਗਿਆ ਜੀ। ਤੁਸੀਂ ਦੇਖ ਸਕਦੇ ਹੋ ਇਹ ਬੈੱਡਰੂਮ ਵੀ ਕਿੰਨਾ ਖੁੱਲ੍ਹਾ ਡੁੱਲ੍ਹਾ ਹੈ। ਜੋ ਦੀਵਾਰਾਂ ਦੇ ਉੱਤੇ ਕਲਰਫੁੱਲ ਪੇਂਟ ਕਰਵਾਇਆ ਮਾਲਕਾਂ ਨੇ, ਉਹ ਵੀ ਬਹੁਤ ਸੋਹਣੇ ਤਰੀਕੇ ਨਾਲ ਕਰਵਾ ਰੱਖਿਆ ਜੀ। ਤੇ ਇਹ ਜੋ ਰੂਮ ਹੈ ਆਪਣਾ, ਇਹਦੇ ਨਾਲ ਇੱਕ ਜੋ ਸਟੋਰ ਰੂਮ ਬਣਾ ਰੱਖਿਆ ਮਾਲਕਾਂ ਨੇ, ਤੁਸੀਂ ਦੇਖ ਸਕਦੇ ਹੋ ਸੈਲਫ ਲੱਗੀ ਹੋਈ ਹੈ ਜੀ, ਥੱਲੇ ਅਲਮਾਰੀ ਵਗੈਰਾ ਖੜਾਉਣ ਨੂੰ ਕਿੰਨੀ ਖੁੱਲ੍ਹੀ ਜਗ੍ਹਾ ਦੇ ਵਿੱਚ ਇਹ ਹਵਾਦਾਰ ਸਟੋਰ ਬਣਿਆ ਹੋਇਆ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਘਰ ਦਾ ਮਿੱਤਰੋ ਕੰਮ ਪ੍ਰੋਪਰ ਤਰੀਕੇ ਨਾਲ ਮਾਲਕਾਂ ਨੇ ਕਰਵਾ ਰੱਖਿਆ ਜੀ। ਮਾਲਕਾਂ ਦਾ ਨੰਬਰ ਮਿੱਤਰੋ ਸਕਰੀਨ ਤੇ ਚੱਲ ਰਿਹਾ, ਕੋਈ ਵੀ ਜਾਣਕਾਰੀ ਲੈਣੀ ਹੈ ਮਾਲਕ ਨਾਲ ਸਿੱਧੀ ਗੱਲਬਾਤ ਕਰੋ ਤੇ ਇਹ ਜਾਣਕਾਰੀ ਲਓ ਜੀ। ਤੇ ਅੱਗੇ ਚੱਲ ਕੇ ਤੁਸੀਂ ਦੇਖ ਸਕਦੇ ਹੋ ਜੀ, ਇਹ ਆਪਣਾ ਅਗਲਾ ਰੂਮ ਆ ਗਿਆ। ਤੁਸੀਂ ਦੇਖੋ ਇਹ ਵੀ ਕਿੰਨਾ ਖੁੱਲ੍ਹਾ ਡੁੱਲ੍ਹਾ ਰੂਮ ਹੈ ਜੀ। ਮਿੱਤਰੋ, ਇਹ ਘਰ ਪੈ ਜੂਗਾ ਆਪਾਂ ਨੂੰ ਸੁਨਾਮ ਸਿਟੀ ਦੇ ਵਿੱਚ, ਸੰਗਰੂਰ ਇਹਨੂੰ ਜ਼ਿਲ੍ਹਾ ਲੱਗਦਾ ਹੈ ਜੀ। ਤੇ ਕੋਈ ਵੀ ਜਾਣਕਾਰੀ ਲੈਣੀ ਹੈ ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਮਾਲਕਾਂ ਨੇ ਜੋ ਘਰ ਦਾ ਰੇਟ ਆ ਮਿੱਤਰੋ 16 ਲੱਖ ਰੁਪਈਆ ਡਿਮਾਂਡ ਕੀਤੀ ਆ। ਮਾਲਕਾਂ ਨੇ ਕੋਈ ਫਿਕਸ ਰੇਟ ਨਹੀਂ ਰੱਖਿਆ, ਮੌਕੇ ਤੇ ਜੋ ਗੱਲਬਾਤ ਹੋਊਗੀ ਆਪਣਾ ਮਾਣ ਤਾਣ ਹੋ ਜਾਊਗਾ ਜੀ। ਤੁਸੀਂ ਦੇਖ ਸਕਦੇ ਹੋ ਮਿੱਤਰੋ ਘਰ ਦੀ ਲੁੱਕ, ਬਹੁਤ ਹੀ ਸੋਹਣਾ ਘਰ ਹੈ। ਇੱਕ ਸਾਈਡ ਤੋਂ ਛੱਤ ਨੂੰ ਪੌੜੀਆਂ ਚੜ੍ਹ ਰਹੀਆਂ ਨੇ ਤੇ ਪੌੜੀਆਂ ਦੇ ਥੱਲੇ ਬਾਥਰੂਮ ਬਣਾਇਆ ਹੋਇਆ ਮਿੱਤਰੋ। ਸੋ ਆਸ ਕਰਦੇ ਹਾਂ ਮਿੱਤਰੋ ਤੁਹਾਨੂੰ ਇਹ ਘਰ ਕਿਵੇਂ ਲੱਗਿਆ ਹੋਊਗਾ ਜੀ। ਤੇ ਆਪਾਂ ਨੂੰ ਵੀਡੀਓ ਦੇ ਵਿੱਚ ਜ਼ਰੂਰ ਦੱਸਿਓ। ਆਪਣੀ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਤੁਸੀਂ ਵੀ ਆਪਣੀ ਮਿੱਤਰੋ ਐਡ ਲਗਵਾ ਸਕਦੇ ਹੋ, ਫ੍ਰੀ ਦੇ ਵਿੱਚ ਆਪਾਂ ਐਡ ਲਗਾਉਂਦੇ ਹਾਂ।
ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਘਰ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ, ਬਹੁਤ ਹੀ ਵਧੀਆ ਡਬਲ ਸਟੋਰੀ ਘਰ ਹੈ ਦੋਸਤੋ। ਇਹ ਘਰ ਆਪਾਂ ਨੂੰ ਵੇਖਣ ਨੂੰ ਮਿਲ ਜੂਗਾ ਜੀ ਜਲੰਧਰ ਦੇ ਵਿੱਚ ਸਬਜ਼ੀ ਮੰਡੀ ਦੇ ਨੇੜੇ। ਡਬਲ ਸਟੋਰੀ ਘਰ ਹੈ ਦੋਸਤੋ। ਜਿਸ ਨੇ ਵੀ ਘਰ ਖਰੀਦਣਾ ਜੀ, ਵੀਡੀਓ ਦੇ ਨਾਲ ਬਣੇ ਰਹੋ। ਵੀਡੀਓ ਦੇ ਵਿੱਚ ਅੱਗੇ ਚੱਲ ਕੇ ਆਪਾਂ ਘਰ ਦੀ ਜਾਣਕਾਰੀ ਤੇ ਮਾਲਕਾਂ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਡਬਲ ਸਟੋਰੀ ਘਰ ਹੈ ਦੋਸਤੋ, ਰਜਿਸਟਰੀ ਵਾਲੀ ਜਗ੍ਹਾ। ਤੁਸੀਂ ਫਰੰਟ ਤੋਂ ਏਰੀਆ ਦੇਖ ਸਕਦੇ ਹੋ ਜੀ। ਬਹੁਤ ਹੀ ਵਧੀਆ ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਡਬਲ ਸਟੋਰੀ ਘਰ ਹੈ ਜੀ। ਉੱਪਰ ਜੋ ਪੌੜੀਆਂ ਚੜ੍ਹਾ ਰੱਖੀਆਂ ਨੇ ਛੱਤ ਤੇ ਮਾਲਕਾਂ ਨੇ ਲੌਬੀ ਏਰੀਏ ਦੇ ਵਿੱਚੋਂ, ਤੁਸੀਂ ਦੇਖ ਸਕਦੇ ਹੋ। ਪੂਰੇ ਘਰ ਦੇ ਵਿੱਚ ਦੋਸਤੋ ਜੋ ਸੀਮੈਂਟ ਦਾ ਫਰਸ਼ ਲੱਗਿਆ ਹੋਇਆ ਜੀ। ਤਕਰੀਬਨ 1 ਸਾਲ ਪਹਿਲਾਂ ਇਹ ਘਰ ਬਣਾਇਆ ਗਿਆ ਸੀ ਜੀ ਮਾਲਕਾਂ ਵੱਲੋਂ। ਮਾਲਕਾਂ ਦੀ ਮਜਬੂਰੀ ਕਰਕੇ ਮਾਲਕਾਂ ਨੂੰ ਇਹ ਘਰ ਵੇਚਣਾ ਪੈ ਰਿਹਾ ਜੀ। ਜਲੰਧਰ ਦੇ ਸਬਜ਼ੀ ਮੰਡੀ ਦੇ ਵਿੱਚ ਇਹ ਜੋ ਬਹੁਤ ਹੀ ਵਧੀਆ ਤਰੀਕੇ ਨਾਲ ਜੋ ਘਰ ਡਿਜ਼ਾਈਨ ਕਰਾਇਆ ਗਿਆ ਜੀ ਮਾਲਕਾਂ ਵੱਲੋਂ। ਘਰ ਦੇ ਵਿੱਚ ਦੋਸਤੋ ਚਾਰ ਬੈੱਡਰੂਮ ਨੇ, ਦੋ ਬਾਥਰੂਮ ਨੇ ਜੀ, ਵਧੀਆ ਲੌਬੀ ਏਰੀਆ ਹੈ ਜੀ ਤੇ ਦੋ ਕਿਚਨ ਨੇ ਜੀ। ਬੈੱਡਰੂਮ ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਖੁੱਲ੍ਹੇ ਡੁੱਲੇ ਜੋ ਘਰ ਦੇ ਵਿੱਚ ਬੈੱਡਰੂਮ ਮਾਲਕਾਂ ਵੱਲੋਂ ਬਣਵਾਏ ਗਏ ਨੇ ਜੀ। ਦੋਸਤੋ, ਡਬਲ ਸਟੋਰੀ ਘਰ ਹੈ ਜੀ। ਇੱਕ ਪੋਰਸ਼ਨ ਨੀਚੇ ਹੈ ਜੀ, ਇੱਕ ਉੱਪਰ ਹੈ। ਨੀਚੇ ਵੀ ਇੱਕ ਕਿਚਨ ਬਣਿਆ ਹੋਇਆ ਜੀ, ਘਰ ਦੇ ਉੱਪਰ ਵੀ ਇੱਕ ਕਿਚਨ ਬਣਿਆ ਹੋਇਆ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਦੋਸਤੋ। ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਹੈ ਜੀ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਘਰ ਦੀ ਜੋ ਜਾਣਕਾਰੀ ਹੈ ਲੈ ਸਕਦੇ ਹੋ ਜੀ। ਘਰ ਦੇ ਵਿੱਚ ਦੋਸਤੋ ਜਿੰਨਾ ਵੀ ਵਾਟਰ ਸਪਲਾਈ ਦਾ ਕੰਮ ਹੈ ਜੀ, ਬਾਥਰੂਮਾਂ ਦੇ ਵਿੱਚ ਜਾਂ ਕਿਚਨ ਦੇ ਵਿੱਚ ਜਾਂ ਇਲੈਕਟ੍ਰੀਸਿਟੀ ਦਾ ਕੰਮ ਹੈ ਜੀ, ਵਧੀਆ ਤਰੀਕੇ ਨਾਲ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਇੱਕ ਵਾਸ਼ਰੂਮ ਘਰ ਦੇ ਜੋ ਨੀਚੇ ਵਾਲੀ ਸਾਈਡ ਤੇ ਬਣਿਆ ਹੋਇਆ ਜੀ, ਇੱਕ ਜੋ ਵਾਸ਼ਰੂਮ ਆ ਘਰ ਦੇ ਉੱਪਰ ਵਾਲੀ ਛੱਤ ਤੇ ਬਣਿਆ ਹੋਇਆ ਜੀ। ਪੱਕੀਆਂ ਪੌੜੀਆਂ ਚੜ੍ਹਾ ਰੱਖੀਆਂ ਨੇ ਜੀ ਮਾਲਕਾਂ ਵੱਲੋਂ ਘਰ ਨੂੰ, ਤੁਸੀਂ ਦੇਖ ਸਕਦੇ ਹੋ ਜੀ। ਤਕਰੀਬਨ 1 ਸਾਲ ਪਹਿਲਾਂ ਜੀ ਮਾਲਕਾਂ ਵੱਲੋਂ ਇਹ ਘਰ ਬਣਵਾਇਆ ਗਿਆ ਜੀ। ਘਰ ਦਾ ਜੋ ਨਕਸ਼ਾ ਪਾਸ ਹੈ ਜੀ, ਰਜਿਸਟਰੀ ਵਾਲੀ ਜਗ੍ਹਾ, 4 ਮਰਲੇ ਜਗ੍ਹਾ ਦੇ ਵਿੱਚ ਇਹ ਡਬਲ ਸਟੋਰੀ ਜੋ ਘਰ ਬਣਿਆ ਹੋਇਆ ਦੋਸਤੋ। ਘਰ ਦਾ ਜਿੰਨਾ ਵੀ ਕੰਮ ਰਹਿੰਦਾ ਜੀ, ਮਾਲਕਾਂ ਵੱਲੋਂ ਕਰਵਾ ਕੇ ਦਿੱਤਾ ਜਾਵੇਗਾ। ਜਿਸ ਵੀ ਕਿਸੇ ਵੀਰ ਭਾਈ ਨੇ ਇਹ ਘਰ ਖਰੀਦਣਾ ਹੈ ਜੀ, ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਤੁਸੀਂ ਘਰ ਖਰੀਦ ਸਕਦੇ ਹੋ ਜੀ। ਦੋਸਤੋ, ਜਲੰਧਰ ਦੇ ਵਿੱਚ ਸਬਜ਼ੀ ਮੰਡੀ ਦੇ ਨੇੜੇ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਘਰ ਦਾ ਜੋ ਰੇਟ ਰੱਖਿਆ ਗਿਆ ਜੀ ਮਾਲਕਾਂ ਵੱਲੋਂ, 33 ਲੱਖ ਰੁਪਈਆ ਘਰ ਦੀ ਜੋ ਡਿਮਾਂਡ ਰੱਖੀ ਗਈ ਹੈ ਜੀ। ਬਾਕੀ ਮੌਕੇ ਤੇ ਜੋ ਮਾਣ ਤਾਣਾ ਰੇਟ ਦੇ ਵਿੱਚ ਘਰ ਦਿੱਤਾ ਜਾਵੇਗਾ ਜੀ। ਘਰ ਦੀ NOC ਮਿਲ ਜੂਗੀ ਜੀ। ਰਜਿਸਟਰੀ ਵਾਲੀ ਜਗ੍ਹਾ ਜੀ। ਵਾਟਰ ਸਪਲਾਈ ਲਈ ਜੋ ਘਰ ਦੇ ਵਿੱਚ ਸਰਕਾਰੀ ਟੂਟੀ ਲੱਗੀ ਹੋਈ ਹੈ। ਘਰ ਦੇ ਵਿੱਚ ਜਿੰਨਾ ਵੀ ਗੇਟ ਗਰਿੱਲਾਂ ਦਾ ਕੰਮ ਹੈ ਜੀ, ਵਿੰਡੋਆਂ ਦਾ ਕੰਮ ਹੈ, ਮਾਲਕਾਂ ਵੱਲੋਂ ਵਧੀਆ ਤਰੀਕੇ ਨਾਲ ਕਰਵਾ ਰੱਖਿਆ ਜੀ। ਪੂਰੇ ਘਰ ਦੇ ਵਿੱਚ ਜੋ ਪੱਕਾ ਫਰਸ਼ ਲੱਗਿਆ ਹੋਇਆ ਜੀ।
ਨੀਚੇ ਵਾਲੇ ਪੋਰਸ਼ਨ ਤੇ ਉੱਪਰ ਵਾਲੇ ਪੋਰਸ਼ਨ ਦੇ ਵਿੱਚ ਵੀ ਜੀ ਪੱਕਾ ਫਰਸ਼ ਲਗਾਇਆ ਗਿਆ ਮਾਲਕਾਂ ਵੱਲੋਂ। ਘਰ ਦੀ ਛੱਤ ਵੀ ਪੱਕੀ ਹੈ ਜੀ, ਜੰਗਲਿਆਂ ਦਾ ਕੰਮ ਹੈ ਜਿੰਨਾ ਮਾਲਕਾਂ ਵੱਲੋਂ ਪ੍ਰੋਪਰ ਕਰਵਾਇਆ ਗਿਆ। ਦੋਸਤੋ, ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਹੈ ਜੀ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ। 33 ਲੱਖ ਰੁਪਈਆ ਮਾਲਕਾਂ ਵੱਲੋਂ ਜੋ ਘਰ ਦੀ ਡਿਮਾਂਡ ਰੱਖੀ ਗਈ ਹੈ ਜੀ। ਜਲੰਧਰ ਦੀ ਸਬਜ਼ੀ ਮੰਡੀ ਦੇ ਨੇੜੇ ਇਹ ਘਰ ਆਪਾਂ ਨੂੰ ਵੇਖਣ ਨੂੰ ਮਿਲ ਜੂਗਾ ਦੋਸਤੋ। 4 ਮਰਲੇ ਜਗ੍ਹਾ ਘਰ ਦੀ ਤੇ ਘਰ ਦੇ ਵਿੱਚ 4 ਬੈੱਡਰੂਮ ਨੇ ਜੀ, 2 ਵਾਸ਼ਰੂਮ ਨੇ ਜੀ, 2 ਕਿਚਨ ਨੇ। ਵਧੀਆ ਲੌਬੀ ਏਰੀਆ ਜੀ, ਖੁੱਲ੍ਹਾ ਡੁੱਲਾ ਜੋ ਘਰ ਮਾਲਕਾਂ ਵੱਲੋਂ ਬਣਵਾਇਆ ਗਿਆ ਜੀ। ਬਾਕੀ ਜਿੰਨਾ ਵੀ ਕੰਮ ਰਹਿੰਦਾ ਜੀ, ਮਾਲਕਾਂ ਵੱਲੋਂ ਕਰਵਾ ਕੇ ਦਿੱਤਾ ਜਾਵੇਗਾ। ਸੋ ਦੋਸਤੋ, ਕਿਸੇ ਨੇ ਵੀ ਘਰ ਖਰੀਦਣਾ, ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਤੁਸੀਂ ਘਰ ਖਰੀਦ ਸਕਦੇ ਹੋ ਜੀ। ਸੋ ਆਸ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਆਪਣੀ ਵੀਡੀਓ ਨੂੰ ਸ਼ੇਅਰ ਕਰੋ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।